Punjab Pradesh Congress committee ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਅੱਜ ਰੋਡ ਸ਼ੋਅ ਬੀਬੀ ਸੁਰਿੰਦਰ ਕੌਰ ਦੇ ਹੱਕ ਦੇ ਵਿੱਚ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Raja Warring ਸਾਹਿਬ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਵੜਿੰਗ ਸਾਹਿਬ ਦੇ ਨਾਲ ਗੱਲਬਾਤ ਜਾਂਦੇ ਜਾਂਦੇ ਵੜਿੰਗ ਸਾਹਿਬ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਮਰਿੰਦਰ ਸਿੰਘ Raja Warring ਇੱਥੇ ਕਾਫੀ ਜਿਹੜੇ ਨੇ ਕਾਂਗਰਸੀ ਵਰਕਰ ਜਿਹੜੇ ਨੇ ਉਤਸ਼ਾਹਿਤ ਨੇ ਮਿਲਣ ਦੇ ਲਈ Raja Warring ਸਾਹਿਬ ਨੂੰ, ਤੇ ਇੱਥੋਂ ਰੋਡ ਸ਼ੋਅ ਕੱਢਿਆ ਜਾਣਾ ਹੈ ਬਬਰੀਕ ਚੌਕ, ਜਲੰਧਰ ਵੈਸਟ ਹਲਕੇ ਦੀਆਂ ਤਸਵੀਰਾਂ ਨੇ। ਬੀਬੀ ਸੁਰਿੰਦਰ ਕੌਰ ਦੇ ਨਾਲ ਇਸ ਜਗ੍ਹਾ ਦੇ ਉੱਤੇ ਰੋਡ ਸ਼ੋਅ ਕੱਢਿਆ ਤੇ Raja Warring ਸਾਹਿਬ ਤੁਸੀਂ ਦੇਖ ਸਕਦੇ ਹੋ ਰੋਡ ਸ਼ੋਅ ਦੇ ਲਈ ਆਪਣੇ ਜਿਹੜੇ ਨੇ ਵਹੀਕਲ ਦੇ ਉੱਤੇ ਚੜ੍ਹ ਗਏ ਨੇ। ਤਾਂ ਬੀਬੀ ਸੁਰਿੰਦਰ ਕੌਰ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ, ਤਾਂ ਤਮਾਮ ਤਸਵੀਰਾਂ ਜਲੰਧਰ ਵੈਸਟ ਦੀਆਂ ਨੇ। ਵਿਜੇਂਦਰ ਸਿੰਗਲਾ ਦੇਖ ਸਕਦੇ ਹੋ ਇਸ ਪਾਸੇ ਤਸਵੀਰਾਂ ਦੇ ਵਿੱਚ। ਤਾਂ ਸਿੱਧਾ ਰੋਡ ਸ਼ੋਅ ਜਿਹੜਾ ਇੱਥੋਂ ਕੱਢਿਆ ਜਾਏਗਾ। ਜੀਤ ਮਹਿੰਦਰ ਸਿੱਧੂ, ਹਰਪ੍ਰਤਾਪ ਸਿੰਘ ਅਜਨਾਲਾ, ਸਾਰੇ ਆਗੂ ਜਿਹੜੇ ਨੇ ਇੱਥੋਂ ਰੋਡ ਸ਼ੋਅ ਕਰਦੇ ਹੋਏ ਅੱਗੇ ਵਧਣਗੇ। ਜਲੰਧਰ ਵੈਸਟ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਦਾ ਦਾਅਵਾ ਹੈ ਕਿ ਸੀਟ ਕਾਂਗਰਸ ਪਾਰਟੀ ਜਿੱਤੇਗੀ ਔਰ ਕਾਂਗਰਸ ਪਾਰਟੀ ਨੇ ਇਸ ਨੂੰ ਇੱਕ ਬਕਾਇਦਾ ਵਕਾਰ ਦਾ ਸਵਾਲ ਵੀ ਜਿਹੜਾ ਹੈ ਬਣਾਇਆ ਹੋਇਆ ਹੈ ਤੇ ਸਾਰੀ ਪਾਰਟੀ ਇਕਜੁੱਟਤਾ ਦੇ ਨਾਲ ਚੋਣ ਲੜ ਰਹੀ ਹੈ। ਕੱਲ੍ਹ ਚੋਣ ਪ੍ਰਚਾਰ ਜਿਹੜਾ ਹੈ ਸਮਾਪਤ ਹੋ ਜਾਏਗਾ ਤੇ ਇਸ ਤੋਂ ਬਾਅਦ ਸੋਨੂ ਢੇਸੀ ਜੀ ਵੀ ਇੱਥੇ ਮੌਜੂਦ ਨੇ। ਤੇ ਸੋਨੂ ਜੀ, ਕੀ ਕਹਿਣਾ ਚਾਹੁੰਦੇ ਜੇ? ਆਖਰੀ ਗੇੜ ਦੇ ਵਿੱਚ ਪਹੁੰਚ ਗਏ, ਆਖਰੀ ਦਿਨ ਹੈ, 24 ਘੰਟੇ ਰਹਿ ਗਏ ਨੇ, ਲੋਕਾਂ ਦਾ ਉਤਸ਼ਾਹ ਕਾਫੀ, ਤੁਸੀਂ ਸਾਹੋ ਸਾਹੀ ਹੋ, ਕਾਫੀ ਚੱਲ ਕੇ ਆਏ ਹੋ।
ਆਪਣੀ ਇੰਟਰੈਕਸ਼ਨ ਪਹਿਲਾਂ ਵੀ ਹੋਈ ਹੈ ਦੋ ਤਿੰਨ ਵਾਰੀ। ਜੋ ਕਹਿ ਰਹੇ ਸੀਗੇ ਉਹ ਅੱਜ ਤੁਸੀਂ ਦੇਖ ਲਓ, ਤੁਹਾਡੀ ਅੱਖਾਂ ਦੇ ਮੋਹਰੇ ਖੁਦ ਬਿਆਨ ਹੋ ਰਿਹਾ, ਕੁਝ ਬੋਲਣ ਦੀ ਲੋੜ ਨਹੀਂ ਗੀ। ਤੁਹਾਡੇ ਮੋਹਰੇ ਕਿੰਨਾ ਉਤਸ਼ਾਹ ਆ ਲੋਕਾਂ ਦੇ ਵਿੱਚ, ਕਾਂਗਰਸੀ ਵਰਕਰਾਂ ਦੇ ਵਿੱਚ ਔਰ ਖਾਸ ਕਰਕੇ ਜਲੰਧਰ ਵੈਸਟ ਦੇ ਵੋਟਰਾਂ ਦੇ ਵਿੱਚ ਕਿੰਨਾ ਭਾਰੀ ਉਤਸ਼ਾਹ ਆ ਔਰ ਇਸੀ ਉਤਸ਼ਾਹ ਨੇ 10 ਤਰੀਕ ਨੂੰ ਬੀਬੀ ਸੁਰਿੰਦਰ ਕੌਰ ਦੀ ਜਿੱਤ ਪੱਕੀ ਕਰ।
ਇਸ ਸਭ ਜਿਵੇਂ ਇਹ ਮੋਮੈਂਟਮ ਨੂੰ ਕਾਇਮ ਰੱਖਣਾ ਬੜਾ ਜ਼ਰੂਰੀ ਹੁੰਦਾ, ਸਰਕਾਰ ਨਾਲ ਚੋਣ ਲੜ ਰਹੇ, ਦੂਜੇ ਪਾਸੇ ਸਰਕਾਰ ਆ ਔਰ ਬੜਾ ਪ੍ਰੈਸ਼ਰ ਹੁੰਦਾ, ਵਰਕਰ ਜਾਂ ਕੋਈ ਜਿਹੜੇ ਵੋਟਰ ਨੇ ਥਿੜਕ ਨਾ ਜਾਣ, ਇਸ ਤਰ੍ਹਾਂ ਦੀ ਕਿੰਨੀ ਕੁ ਚੁਣੌਤੀ ਹੈ ਜੀ?
ਬ੍ਰਦਰ, ਸਾਡੇ ਤੇ ਪ੍ਰੈਸ਼ਰ 1% ਨਹੀਂਗਾ ਨਾ, ਕਿਉਂਕਿ ਸਾਡੀ ਇਲੈਕਸ਼ਨ ਵਰਕਰ ਲੜ ਰਿਹਾ, ਜਲੰਧਰ ਵੈਸਟ ਹਲਕੇ ਦੇ ਲੋਕ ਲੜ ਰਹੇ ਸਾਡੀ ਇਲੈਕਸ਼ਨ ਕਾਂਗਰਸ ਪਾਰਟੀ ਦੀ। ਸੋ ਸਾਨੂੰ ਕਿਸੇ ਗੱਲ ਦਾ ਕੋਈ ਫਿਕਰ ਨਹੀਂ, ਕੋਈ ਡਰ ਨਹੀਂ।
ਤਾਂ ਬਿਲਕੁਲ ਕਿਸੇ ਗੱਲ ਦੀ ਕੋਈ ਫਿਕਰ ਨਹੀਂ। ਸੋਨੂ ਢੇਸੀ ਜੀ ਦਾ ਬਲਵਿੰਦਰ ਬੈਂਸ ਸਾਹਿਬ ਇੱਥੇ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਬੀਬੀ ਸੁਰਿੰਦਰ ਕੌਰ। ਤਾਂ ਇਸ ਜਗ੍ਹਾ ਦੇ ਉੱਤੇ ਇਹ ਤਸਵੀਰਾਂ ਨੇ ਸਿੱਧੀਆਂ ਜਲੰਧਰ ਦੀਆਂ, ਜਿੱਥੇ ਸਾਰੇ ਆਗੂ ਜਿਹੜੇ ਨੇ ਉਹ ਰੋਡ ਸ਼ੋਅ ਜਿਹੜਾ ਹੈ ਕੱਢ ਰਹੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਜਿਹੜੇ ਕੈਂਡੀਡੇਟ ਨੇ ਤੁਸੀਂ ਦੇਖ ਸਕਦੇ ਹੋ, ਅਮਰਿੰਦਰ ਸਿੰਘ Raja Warring, ਜਿਹੜੇ ਨੇ ਵਿਜੇਂਦਰ ਸਿੰਗਲਾ, ਜੀਤ ਮਹਿੰਦਰ ਸਿੱਧੂ, ਬੈਂਸ ਸਾਹਿਬ ਵੀ ਦੇਖ ਸਕਦੇ ਹੋ। ਤਾਂ ਕੈਂਡੀਡੇਟ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਜਿਹੜੇ ਤਿਆਰੀ ਕਰ ਰਹੇ ਨੇ। ਤਾਂ ਇਹ ਸਿੱਧੀਆਂ ਤਸਵੀਰਾਂ ਜਲੰਧਰ ਦੀਆਂ ਨੇ। ਰੋਡ ਸ਼ੋਅ ਇੱਥੋਂ ਬਬਰੀਕ ਚੌਂਕ ਤੋਂ ਕੱਢਿਆ ਜਾਏਗਾ। ਤਾਂ ਕਾਫੀ ਆਗੂ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਉਹ ਜਿਹੜੇ ਨੇ Raja Warring ਜਿਹੜਾ ਨੇ ਸ਼ੁਰੂ ਕਰਨ ਜਾ ਰਹੇ ਨੇ ਆਪਣਾ ਇਸ ਰੋਡ ਸ਼ੋਅ। ਤਾਂ ਇਸ ਤੋਂ ਅੱਗੇ ਜਿਹੜੇ ਵਿਜੇਂਦਰ ਸਿੰਗਲਾ ਵੀ ਜਿਹੜੇ ਨੇ ਉਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਇਹ ਸਿੱਧੀਆਂ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ Raja Warring ਤੇ ਹੋਰ ਲੀਡਰਸ਼ਿਪ ਜਿਹੜੀ ਆ ਉਹ ਇੱਥੇ ਦੇਖ ਸਕਦੇ ਹੋ। ਰਜਿੰਦਰ ਬੇਰੀ, ਸਿਮਰਨਜੀਤ ਸਿੰਘ ਬੈਂਸ ਤਸਵੀਰਾਂ ਦੇ ਵਿੱਚ। ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਉਹ ਜਲੰਧਰ ਵੈਸਟ ਹਲਕੇ ਦੀਆਂ, ਬਬਰੀਕ ਚੌਂਕ ਦੀਆਂ, ਜਿੱਥੇ ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਇਕਜੁੱਟਤਾ ਦਾ ਪ੍ਰਗਟਾਵਾ ਕਰਦੀ ਹੋਈ ਤੇ ਇਸ ਜਗ੍ਹਾ ਦੇ ਉੱਤੇ ਸਾਰੇ ਆਗੂ ਜਿਹੜੇ ਨੇ ਉਹ ਇੱਕ ਮੈਸੇਜ ਦਿੰਦੇ ਹੋਏ, ਇੱਕ ਸੁਨੇਹਾ ਦਿੰਦੇ ਹੋਏ ਕਿ ਸਾਰੀ ਪਾਰਟੀ ਇਕਜੁੱਟ ਹੈ। ਤੇ ਇੱਥੋਂ ਕੱਲ ਹੁਣ 24 ਘੰਟੇ ਦਾ ਸਮਾਂ ਰਹਿ ਚੁੱਕਾ ਹੈ, 24 ਘੰਟੇ ਦਾ ਸਮਾਂ ਜਿਹੜਾ ਰਹਿ ਚੁੱਕਾ ਹੈ ਤੇ ਇਸ ਤੋਂ ਬਾਅਦ ਜਿਹੜੀਆਂ ਨੇ ਕੱਲ VOTING ਹੋਣੀ ਹੈ ਤੇ ਇੱਥੋਂ VOTING ਜਿਹੜੀ ਹੈ 10 ਤਰੀਕ ਨੂੰ। ਤਾਂ ਮੁਕਾਬਲਾ ਜਿਹੜਾ ਹੈ, ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣੇ ਜਿੱਤ ਦਾ ਦਾਅਵਾ ਜਿਹੜਾ ਹੈ ਉਹ ਕਰ ਰਹੀਆਂ ਨੇ। ਤਾਂ ਇਸ ਜਗ੍ਹਾ ਦੇ ਉੱਤੇ ਅਮਰਿੰਦਰ ਸਿੰਘ Raja Warring ਲੀਡ ਕਰ ਰਹੇ ਨੇ, ਫਰੰਟ ਤੋਂ ਲੀਡ ਕਰ ਰਹੇ ਨੇ ਕਿ ਉਹਨਾਂ ਦੇ ਜਿਹੜੇ
ਤੁਸੀਂ ਵਿੱਚ ਹੋਈ ਨਾ ਉਧਰ ਨਾਲ ਹੀ।
ਤਾਂ ਇਸ ਜਗ੍ਹਾ ਦੇ ਉੱਤੇ ਲੋਕਾਂ ਦੇ ਵਿੱਚ ਇੱਕ ਮੈਸੇਜ ਦਿੱਤਾ ਜਾਏਗਾ। ਇਸ ਜਗ੍ਹਾ ਦੇ ਉੱਤੇ ਵੱਡੀਆਂ ਇਹ ਜਿਹੜਾ ਇਹ ਸਿੱਧੀਆਂ ਤਸਵੀਰਾਂ ਜਲੰਧਰ ਦੇ ਬਬਰੀਕ ਚੌਂਕ ਦੀਆਂ ਨੇ, ਜਿੱਥੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਰਿੰਦਰ ਕੌਰ ਦੇ ਹੱਕ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਰੋਡ ਸ਼ੋਅ ਕੱਢਿਆ ਜਾ ਰਿਹਾ। ਕੱਲ ਵੀ ਰੋਡ ਸ਼ੋਅ ਜਿਹੜੇ ਨੇ ਕੱਢੇ ਜਾਣਗੇ। ਕਾਂਗਰਸ ਦੇ ਵੱਡੇ ਆਗੂ ਸਾਰੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਦੇ ਜਿੰਨੇ ਵੀ ਵੱਡੇ ਆਗੂ ਨੇ ਉਹ ਇੱਥੇ ਡਟੇ ਹੋਏ ਨੇ। ਚੱਲਦੇ ਚੱਲਦੇ ਅਸੀਂ ਜਿਹੜੀ ਹੈ ਗੱਲਬਾਤ ਹੋਰ ਆਗੂਆਂ ਦੇ ਨਾਲ ਵੀ ਕਰੀ ਚੱਲਾਂਗੇ ਤੇ ਜਿਹੜੇ ਚੌਹਾਨ ਸਾਹਿਬ ਸਾਡੇ ਨਾਲ ਰਜਿੰਦਰ ਚੌਹਾਨ ਜੀ ਜੁੜ ਚੁੱਕੇ ਨੇ, ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਚੌਹਾਨ ਸਾਹਿਬ, ਕੀ ਕਹਿਣਾ ਚਾਹੁੰਦੇ ਜੇ ਰੋਡ ਸ਼ੋਅ ਜਿਹੜਾ ਲੋਕਾਂ ਦਾ ਉਤਸ਼ਾਹ?
ਦੇਖੋ ਜੀ, ਅੱਜ ਦਾ ਮੈਂ
ਸਿੱਧਾ ਉਧਰ ਵੀ ਕਰ ਲਿਓ।
ਸਭ ਤੋਂ ਪਹਿਲੇ ਤਾਂ ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇੰਨੇ ਵੱਡੇ ਇਕੱਠ ਦੇ ਰੂਪ ਦੇ ਵਿੱਚ ਅੱਜ ਬੀਬੀ ਸੁਰਿੰਦਰ ਕੌਰ ਦੀ ਜਿਹੜੀ ਜਿੱਤ ਆ ਉਹਨੂੰ ਬਿਲਕੁਲ ਯਕੀਨੀ ਬਣਾਇਆ। ਲੋਕ ਆਪ ਮੁਹਾਰੇ ਦੇਖੋ ਤੁਸੀਂ, ਭਾਵੇਂ ਕਾਫਲੇ ਦੇਖੋ ਗੱਡੀਆਂ ਦੇ ਆ ਤੇ ਭਾਵੇਂ ਉਹ ਪੈਦਲ ਆ, ਆਪ ਮੁਹਾਰੇ ਅੱਜ ਐਡਾ ਵੱਡਾ ਇਕੱਠ ਬੀਬੀ ਜੀ ਦੇ ਹੱਕ ਦੇ ਵਿੱਚ ਅੱਜ ਸਾਬਤ ਕਰਤਾ ਆ ਕਿ ਕਾਂਗਰਸ ਦੀ ਜਿੱਤ ਜਿਹੜੀ ਹੈ ਉਹ ਬਿਲਕੁਲ 100% ਯਕੀਨੀ ਆ।
ਤਾਂ ਬਿਲਕੁਲ ਕਾਂਗਰਸ ਦੀ ਜਿੱਤ ਜਿਹੜੀ ਹੈ ਉਹ ਯਕੀਨੀ ਹੋਣ ਦਾ ਦਾਅਵਾ ਜਿਹੜਾ ਹੈ ਉਹ ਕਰ ਰਹੇ ਨੇ। ਇਸ ਜਗ੍ਹਾ ਦੇ ਉੱਤੇ ਜਿਹੜੇ ਹੋਰ ਵੀ ਆਗੂ ਨੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਬਲਵਿੰਦਰ ਸਿੰਘ ਜਿਹੜੇ ਨੇ, ਸਿਮਰਜੀਤ ਸਿੰਘ ਬੈਂਸ ਇਸ ਜਗ੍ਹਾ ਦੇ ਉੱਤੇ ਜਿਹੜੇ ਨੇ ਉਹ ਦੇਖ ਸਕਦੇ ਹੋ ਤਾਂ ਵੱਡਾ ਕਾਫਲਾ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਤੇ ਜਿਹੜਾ ਉਹ ਦਾਅਵਾ ਕਰ ਰਹੇ ਨੇ ਕਾਂਗਰਸ ਦੇ ਆਗੂ।
ਅੰਦਰ ਕੀ
ਮੁਕਾਬਲਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ, ਜਿਨ੍ਹਾਂ ਦੇ ਮੌਜੂਦਾ ਸਰਕਾਰ ਹੈ, ਦੇ ਨਾਲ ਹੀ ਭਾਰਤੀ ਜਨਤਾ ਪਾਰਟੀ ਦੇ ਸ਼ੀਤਲ ਅੰਗੁਰਾਲ ਚੋਣ ਮੈਦਾਨ ਦੇ ਵਿੱਚ ਨੇ। ਤਾਂ ਇਸ ਜਗ੍ਹਾ ਦੇ ਉੱਤੇ ਇਹ ਜਿੰਨੇ ਵੀ ਕਾਰਕੁਨ ਨੇ ਉਹ ਇਸ ਜਗ੍ਹਾ ਦੇ ਉੱਤੇ ਜਿਹੜੇ ਨੇ ਉਹ ਜ਼ੋਰ ਜਮਾਇਸ਼ ਕਰ। ਤਾਂ ਇਸ ਤੋਂ ਅੱਗੇ ਅਸੀਂ ਉਸ ਪਾਸੇ ਬਲਵਿੰਦਰ ਸਿੰਘ ਬੈਂਸ ਸਾਹਿਬ ਦੇ ਜਿਹੜੇ ਸਿਮਰਜੀਤ ਸਿੰਘ ਬੈਂਸ ਸਾਹਿਬ ਨਾਲ ਵੀ ਜਿਹੜੀ ਆ ਗੱਲ ਕਰਾਂਗੇ। ਤਾਂ ਮਾਈਕ ਅਸੀਂ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ ਆਗੂਆਂ ਦੇ ਨਾਲ। ਤਾਂ ਇੱਥੇ ਜਿਹੜੇ ਆਗੂ ਨੇ ਉਹ ਇੱਥੇ ਆਪਣੀ ਜਿਹੜੀ ਹੈ ਉਹ ਤਸਵੀਰਾਂ। ਤਾਂ ਸਿੰਗਲਾ ਸਾਹਿਬ, ਸਿੰਗਲਾ ਸਾਹਿਬ, ਸਿੰਗਲਾ ਸਾਹਿਬ,
ਥੋੜਾ ਸਾਈਡ ਤੇ ਬੈਠੇ ਹੋ।
ਠੀਕ ਹੈ ਜੀ, ਐ ਪਿੱਛੇ ਨੂੰ ਆਓ, ਪਿੱਛੇ ਨੂੰ।
ਤਾਂ ਇਸ ਜਗ੍ਹਾ ਦੇ ਉੱਤੇ ਤਾਂ ਇਹ ਆਗੂ ਜਿਹੜੇ ਨੇ ਦੇਖ ਸਕਦੇ ਹੋ ਕਿ Raja Warring ਸਾਹਿਬ। ਤਾਂ ਵੜਿੰਗ ਸਾਹਿਬ, ਹੋ ਗਈ ਸੈਟਿੰਗ? ਆ ਇੱਕ ਮਿੰਟ ਕਰੇ, ਧੰਨਵਾਦ। ਤਾਂ ਇਸ ਜਗ੍ਹਾ ਦੇ ਉੱਤੇ ਸਿੱਧੀਆਂ ਤਸਵੀਰਾਂ ਨੇ ਇਹ ਜਲੰਧਰ ਦੀਆਂ। ਤਾਂ ਵੜਿੰਗ ਸਾਹਿਬ,
ਇੱਥੇ ਉੱਤੇ ਨਾਲ ਖੜਨਾ ਬੀਬੀ ਦੇ ਕੁਰਸੀ ਤੇ, ਕੁਰਸੀ ਤੇ।
ਵੜਿੰਗ ਸਾਹਿਬ, ਦੋ ਲਫ਼ਜ਼ ਬੋਲ ਦਿਓ। ਵੜਿੰਗ ਸਾਹਿਬ, ਰਾਜਾ ਜੀ, ਰਾਜਾ ਜੀ, ਵੜਿੰਗ ਸਾਹਿਬ, ਦੋ ਲਫ਼ਜ਼ ਕੀ ਕਹਿਣਾ ਚਾਹੁੰਦੇ? ਲੋਕਾਂ ਦਾ ਉਤਸ਼ਾਹ ਕਿਵੇਂ, ਕੀ ਕਹਿਣਾ ਚਾਹੁੰਦੇ?
ਦੇਖ ਲਓ ਬਾਈ, ਤੁਹਾਡੇ ਸਾਹਮਣੇ ਹੈ, ਰੋਡ ਸ਼ੋਅ ਹੈ। ਸੋ ਬੀਬੀ ਜੀ ਦੀ ਆਮਦ ਦੇ ਵਿੱਚ ਲੋਕ ਅੱਜ ਸਵਾਗਤ ਵਾਸਤੇ ਪਹੁੰਚੇ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈ ਔਰ ਵੱਡੇ ਫਰਕ ਦੇ ਨਾਲ ਸਾਡੇ ਭੈਣ ਜੀ ਸੁਰਿੰਦਰ ਕੌਰ ਜੀ ਇਹ ਚੁਣਾਵ ਜਿੱਤ ਰਹੇ।
ਸਾਰੀ ਜਿਹੜੀ ਪਾਰਟੀ ਇਕਜੁੱਟਤਾ ਦਾ ਤੁਸੀਂ ਪ੍ਰਗਟਾਵਾ ਇੱਥੇ ਕੀਤਾ, ਉਸ ਦਾ ਮੈਸੇਜ ਕੀ ਜਾਏਗਾ?
ਬਾਈ, ਮੈਸੇਜ ਤਾਂ ਬਹੁਤ ਚੰਗਾ ਹੈ। ਸਾਰੇ ਲੋਕ ਇਕੱਠੇ ਹੋ ਕੇ, ਸਾਰੀ ਕਾਂਗਰਸ ਪਾਰਟੀ ਜ਼ੋਰ ਲਾ ਕੇ ਅਸੀਂ ਬੀਬੀ ਜੀ ਨੂੰ, ਜਿਹੜੇ ਸਾਰੇ ਪਾਰਟੀ ਲੱਗੀ ਵੀ ਹੈ, ਜਿਤਾਉਣ, ਔਰ ਮੈਨੂੰ ਲੱਗਦਾ ਬੀਬੀ ਜੀ ਵੱਡੇ ਫਰਕ ਦੇ ਨਾਲ ਚੁਣਾਵ ਜਿੱਤਣਗੇ।
ਤਾਂ ਅਮਰਿੰਦਰ ਸਿੰਘ Raja Warring ਤੇ ਸਿੰਗਲਾ ਸਾਹਿਬ, ਤੁਸੀਂ ਦੋ ਲਫ਼ਜ਼ ਕਹਿਣਾ ਚਾਹੋ, ਕੀ ਕਹਿਣਾ ਚਾਹੁੰਦੇ, ਕਿਵੇਂ ਦਾ ਵਰਕਰਾਂ ਦਾ ਉਤਸ਼ਾਹ ਹੈ? ਇੰਚਾਰਜ ਹੋ ਤੁਸੀਂ ਤਾਂ ਆਫਿਸ।
ਇੱਕ ਮਿਹਨਤੀ ਤੇ ਇਮਾਨਦਾਰ ਸ਼ਖਸੀਅਤ ਹੈ, ਜਿਨ੍ਹਾਂ ਨੇ ਪਹਿਲਾਂ ਲੰਬਾ ਸਮਾਂ ਜਲੰਧਰ ਦੇ ਵਿੱਚ ਸੇਵਾ ਕੀਤੀ ਹੈ ਬਤੌਰ ਕਾਉਂਸਲਰ, ਤੇ ਅੱਜ ਪਾਰਟੀ ਨੇ ਇੱਕ ਇਮਾਨਦਾਰ ਪਾਰਟੀ ਨਾਲ ਵਫਾਦਾਰੀ ਰੱਖਣ ਵਾਲੇ ਲੋਕਾਂ ਨੂੰ ਟਿਕਟ ਦਿੱਤਾ ਹੈ ਤੇ ਜਲੰਧਰ ਦੀ ਜਨਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਨਾਰੇ ਕਰਨ ਦਾ ਫੈਸਲਾ ਕਰ ਚੁੱਕੀ ਹੈ। ਔਰ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਕਾਂਗਰਸ ਪਾਰਟੀ ਬੜੇ ਫਰਕ ਨਾਲ ਬੀਬੀ ਸੁਰਿੰਦਰ ਕੌਰ ਨੂੰ ਪੰਜਾਬ ਦੀ ਵਿਧਾਨ ਸਭਾ 'ਚ ਭੇਜੂਗੀ ਇਸ ਇਲਾਕੇ ਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ।
ਜਿੰਨਾ ਇਸ ਜਗ੍ਹਾ ਤੇ ਤੁਸੀਂ ਲੋਕਲ ਵੀ ਇਕੱਠ ਹੈ, ਤੁਹਾਡੀ ਲੀਡਰਸ਼ਿਪ ਵੀ ਹੈ, ਉਸ ਦਾ ਮੈਸੇਜ ਲੋਕਾਂ ਦੇ ਵਿੱਚ ਕੀ ਜਾਏਗਾ?
ਕਿਸੇ ਦੀ ਡਿਊਟੀ ਦਾ ਲਾਓ।
ਤੇ ਕਿੰਨੇ ਜਿਹੜਾ ਲੋਕਾਂ ਦਾ ਉਤਸ਼ਾਹ, ਇਸ ਦਾ ਮੈਸੇਜ ਕੀ
ਸਾਊਂਡ ਵਾਲਾ ਲਿਆਓ ਅੱਗੇ ਪਿੱਛੇ ਸਾਊਂਡ ਵਾਲਾ।
ਬਿਲਕੁਲ ਲੋਕਾਂ ਦਾ ਸੁਨੇਹਾ ਇਹੀ ਜਾ ਰਿਹਾ ਹੈ ਕਿ ਅੱਜ ਪੂਰਾ ਇਲਾਕਾ ਕਾਂਗਰਸ ਪਾਰਟੀ ਨਾਲ ਹੈ ਔਰ ਆਮ ਆਦਮੀ ਪਾਰਟੀ ਤੇ BJP ਨੂੰ।
Congress party, Congress party, Congress party, Congress party, Congress party, Rahul Gandhi, Rahul Gandhi, Mallikarjun Kharge. ਆ ਗਿਆ ਬਈ ਆ ਗਿਆ, ਕਾਂਗਰਸ ਪੰਜੇ ਵਾਲਾ ਆ ਗਿਆ। ਆ ਲੋ ਬਈ ਆ ਗਿਆ ਬਈ ਆ ਗਿਆ, ਪੰਜੇ ਵਾਲਾ ਆ ਗਿਆ, ਆ ਗਿਆ ਬਈ ਆ ਗਿਆ। ਜ਼ੋਰ ਦੀ ਬੋਲੋ, ਆ ਗਿਆ ਬਈ ਆ ਗਿਆ, ਆ ਗਿਆ ਬਈ ਆ ਗਿਆ।
ਤਾਂ ਬਿਲਕੁਲ ਇਹ ਜਿਹੜੀਆਂ ਤਸਵੀਰਾਂ ਨੇ ਇੱਥੇ ਦੇਖ ਸਕਦੇ ਹੋ, Raja Warring ਸਾਹਿਬ ਜਿਹੜੇ ਨੇ ਖੁਦ ਜਿਹੜੇ ਨੇ Raja Warring ਖੁਦ ਨਾਅਰੇਬਾਜ਼ੀ ਜਿਹੜੀ ਆ ਕਰ ਰਹੇ ਨੇ। ਉਹਨਾਂ ਨੇ ਇੱਕ ਦਿਨ ਜ਼ਿਕਰ ਵੀ ਕੀਤਾ ਸੀ ਕਿ ਜਦੋਂ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ। ਤਾਂ ਬੈਂਸ ਸਾਹਿਬ ਕੀ ਕਹਿਣਾ ਚਾਹੁੰਦੇ? ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ। ਬੈਂਸ ਸਾਹਿਬ,
ਬਹੁਤ ਬਹੁਤ ਵੱਡਾ ਵੋਟਰ ਦੇ ਅੰਦਰ ਉਤਸ਼ਾਹ, ਉਹ ਇਸ ਗੱਲ ਦੀ ਗਵਾਹੀ ਭਰਦਾ ਵੀ ਲੋਕ ਚੁਟਕਲਿਆਂ ਤੋਂ ਅੱਕ ਚੁੱਕੇ ਆ, ਲੋਕ ਮੋਦੀ ਦੀਆਂ ਗੱਪਾਂ ਤੋਂ ਅੱਕ ਚੁੱਕੇ ਆ। ਲੋਕਾਂ ਨੇ ਮਨ ਬਣਾ ਲਿਆ ਬੀਬੀ ਸੁਰਿੰਦਰ ਕੌਰ ਜੀ ਨੂੰ ਵਿਧਾਨ ਸਭਾ ਭੇਜਣਗੇ ਤੇ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਦਾ ਨੀਂਹ ਪੱਥਰ ਰੱਖਣਗੇ।
ਬੈਂਸ ਬ੍ਰਦਰ ਦੀ ਵੀ ਕਾਫੀ ਫੈਨ ਫੋਲੋਇੰਗ ਆ ਇੱਥੇ,
ਤੋ ਬਾਬੇ ਦੀ ਕਿਰਪਾ, ਲੋਕਾਂ ਦਾ ਪਿਆਰ ਆ, ਸੋ ਸਾਰੀ ਫੈਨ ਫੋਲੋਇੰਗ, ਵੋਟਰ ਦਾ ਪਿਆਰ ਭੈਣ ਸੁਰਿੰਦਰ ਕੌਰ ਜੀ ਦੇ ਹੱਕ ਦੇ ਵਿੱਚ ਭੁਗਤੂਗਾ।
ਤੁਹਾਡੀ ਪਾਰਟੀ ਜਿਹੜੀ ਸੀਗੀ ਉਹਦੀ ਲੀਡਰਸ਼ਿਪ ਵੀ ਪੁਰਾਣੀ ਇੱਥੇ ਦੇਖਣ ਨੂੰ।
ਸਾਰੀ ਦੀ ਸਾਰੀ ਲੀਡਰਸ਼ਿਪ ਮਰਜ ਹੋ ਗਈ ਲੋਕ ਇਨਸਾਫ ਪਾਰਟੀ, ਇਸ ਕਰਕੇ ਸਾਰੀ ਲੀਡਰਸ਼ਿਪ ਕਾਂਗਰਸ ਦੀ ਵਫਾਦਾਰ ਹਾਰਡ ਵਰਕਰ ਬਣ ਕੇ ਕੰਮ ਕਰ ਰਹੀ ਹੈ।
ਤਾਂ ਬੈਸਟ ਆਫ ਲੱਕ ਜੀ। ਜਿਹੜੇ ਨੇ ਸਿੱਧੂ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਜੇ, ਕਿਵੇਂ ਦਾ ਉਤਸ਼ਾਹ ਲੋਕਾਂ?
ਦੇਖੋ ਜੀ, ਜੋ ਪਿਛਲੇ 10 ਦਿਨਾਂ ਤੋਂ ਅਸੀਂ ਮਾਹੌਲ ਦੇਖ ਰਹੇ ਹਾਂ ਹਲਕੇ ਦੇ ਵਿੱਚ, ਮੈਂ ਸਮਝਦਾ ਕਿ ਕਾਂਗਰਸ ਦੇ ਉਮੀਦਵਾਰ ਬਹੁਤ ਵੱਡੀ ਜਿੱਤ ਇੱਥੋਂ ਪ੍ਰਾਪਤ ਕਰਨਗੇ, ਕਿਉਂਕਿ ਲੋਕੀ ਚਾਹੁੰਦੇ ਨੇ ਕਿ ਕੋਈ ਕੰਮ ਵਾਲਾ ਆ ਕੇ ਸਾਡੇ ਕੰਮ ਕਰੇ, ਕਿਉਂਕਿ ਪਿਛਲੇ 2.5 ਸਾਲ ਹੋ ਗਏ ਸਰਕਾਰ ਨੂੰ ਤੇ ਲੋਕਾਂ ਦੇ ਮਨਾਂ ਤੋਂ ਇਹ ਸਰਕਾਰ ਉਤਰ ਗਈ ਹੈ। ਤੇ ਦੂਜੇ ਪਾਸੇ ਬੀਜੇਪੀ ਵਾਲੇ ਜਿਹੜੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਕੀ ਉਹ ਕਰਨਾ ਚਾਹੁੰਦੇ ਨੇ ਤੇ ਕੀ ਲੋਕਾਂ ਦੇ।
ਅੱਛਾ, ਨਾ ਉਹ ਤਾਂ ਤੁਰ ਗਿਆ ਉਧਰ ਨੂੰ। ਅੱਛਾ, ਮੈਂ ਕਹਿ ਰਿਹਾ ਸੀ ਬੀਜੇਪੀ ਵਾਲੇ ਜਿਹੜੇ ਨੇ ਉਹ ਸੈਂਟਰ ਦੀ ਜਿਹੜੀਆਂ ਪਾਲਿਸੀਆਂ ਪੰਜਾਬ ਪ੍ਰਤੀ ਨੇ, ਉਹ ਪੰਜਾਬ ਮਾਰੂ ਜਿਹੜੀਆਂ ਪਾਲਿਸੀਆਂ ਨੇ, ਉਹਦੇ ਕਰਕੇ ਲੋਕਾਂ ਦਾ ਮਨ ਹੁਣ ਇਹੀ ਬਣਿਆ ਕਿ ਕਾਂਗਰਸ ਪਾਰਟੀ ਨੂੰ ਤਗੜਾ ਕਰਕੇ ਕਾਂਗਰਸ ਦੇ ਉਮੀਦਵਾਰ ਨੂੰ ਇੱਥੋਂ ਜਿਤਾ ਕੇ, ਜਿੱਤ ਪ੍ਰਾਪਤ ਕਰਾ ਕੇ, ਵਧੀਆ ਲੀਡ ਦਵਾ ਕੇ ਇੱਥੋਂ ਐਮਐਲਏ ਬਣਾ ਕੇ ਤੋਰਨਗੇ।
Thank you ਜੀ। ਤਾਂ ਚਾਰ ਵਾਰ ਦੇ ਵਿਧਾਇਕ ਜੀਤ ਮਹਿੰਦਰ ਸਿੱਧੂ ਸਾਹਿਬ, ਤਾਂ ਤਮਾਮ ਆਗੂ ਸਾਹਿਬ ਦੇਖ ਸਕਦੇ ਹੋ, ਸਿਮਰਜੀਤ ਸਿੰਘ ਬੈਂਸ ਤੇ ਸਾਰੇ ਆਗੂ ਇੱਥੇ ਜਿਹੜੇ ਰੋਡ ਸ਼ੋਅ ਦੇ ਵਿੱਚ ਚੱਲ ਰਹੇ ਨੇ। ਸਮੁੱਚੀ ਲੀਡਰਸ਼ਿਪ, Raja Warring ਜਿਹੜੇ ਨੇ ਉਹ, ਤਾਂ ਪਿੱਛੇ ਹੋਰ ਵੀ ਆਗੂ ਜਿਹੜੇ ਨੇ ਇਸ ਰੋਡ ਸ਼ੋਅ ਦੇ ਵਿੱਚ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸਿੱਧੀਆਂ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਬਹੁਤ ਸਾਰੇ ਆਗੂ ਨਾਰੇ ਲਾਉਂਦੇ ਜਿਹੜੇ ਲਾ ਜਾ ਰਹੇ ਨੇ ਇੱਥੇ। ਤਾਂ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਸਾਰੇ ਆਗੂਆਂ ਨੇ ਇਹ ਦਾਅਵਾ ਕੀਤਾ ਕਿ ਕਾਂਗਰਸ ਪਾਰਟੀ ਵੱਡੇ ਮਾਰਜਨ ਵਾਲੇ ਸੀਟ ਜਿੱਤੇਗੀ। ਹਾਲਾਂਕਿ ਕੱਲ ਵੀ ਇਹਦੇ ਰੋਡ ਸ਼ੋਅ ਨਿਕਲਣੇ ਨੇ, ਪਰ ਕੱਲ ਕਿਸ ਏਰੀਆ 'ਚ ਕੱਢਦੇ ਨੇ, ਪਰ ਅੱਜ ਬਬਰੀਕ ਚੌਕ ਕਾਫੀ ਇੰਪੋਰਟੈਂਟ ਏਰੀਆ, ਇੱਥੇ ਪਾਰਟੀ ਵੱਲੋਂ, ਕਾਂਗਰਸ ਵੱਲੋਂ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਜੀ।
ਮਿਲ ਰਿਹਾ ਹੈ ਔਰ ਜਿਹੜਾ ਰਿਜ਼ਲਟ ਹੈ 13 ਤਰੀਕ ਨੂੰ ਬਹੁਤ ਵੱਡੇ ਮਾਰਜਨ ਨਾਲ ਕਾਂਗਰਸ ਪਾਰਟੀ ਜਿੱਤ ਕੇ ਆਊਗੀ।
ਸਰ ਸਾਹਿਬ, ਤੁਸੀਂ ਕਾਫੀ ਇੱਥੇ ਮਿਹਨਤ ਕੀਤੀ 3-4 ਦਿਨਾਂ ਤੋਂ, ਪਿਛਲੇ ਇੱਕ ਹਫ਼ਤੇ ਤੋਂ ਹੀ ਇੱਥੇ ਹੋ। ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਸੀ ਕਿ ਲੋਕੀ ਆਪਣੀਆਂ ਮੁਸ਼ਕਲਾਂ, ਜਿੱਦਾਂ ਮੋਹਾਲੀ ਤੁਸੀਂ ਕੰਮ ਕਰਦੇ, ਉੱਥੇ ਵੀ ਤੁਹਾਡੇ ਕੋਲ ਲੈ ਕੇ ਆਉਂਦੇ ਨੇ, ਜਿਹੜੇ ਮੋਤਬਾਰ ਹੁੰਦੇ ਨੇ ਉਹਨਾਂ ਨੂੰ ਆਸ ਹੁੰਦੀ ਹੈ ਕਿ ਸਾਡੀ ਗੱਲ ਉੱਪਰ ਜਾਵੇ ਜੀ। ਤਾਂ ਇੱਥੇ ਕੀ ਮੁਸ਼ਕਲਾਂ ਲੋਕੀ ਗੱਲਾਂ ਕਰਦੇ, ਕਿਹੜੇ ਮੁੱਦੇ ਨੇ ਉਹਨਾਂ ਦੇ?
ਦੇਖੋ, ਲੋਕਾਂ ਕੋਲੇ ਬਹੁਤ ਸਾਰੇ ਮੁੱਦੇ ਸੀਗੇ, ਲੋਕਾਂ ਦੇ ਪਾਣੀ ਵਾਲੇ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ ਸੀਗੀ, ਪਰ ਮੈਂ ਸਭ ਤੋਂ ਵੱਡੀ ਜਿਹੜੀ ਸਾਡੇ ਕੈਂਡੀਡੇਟ ਹੈਗੀ ਆ ਉਹਦੀ ਇੰਨੀ ਜ਼ਿਆਦਾ ਪਪੂਲੈਰਿਟੀ ਹੈ ਕਿ ਹਰ ਬੰਦਾ ਕਹਿੰਦਾ ਸਾਡੀ ਹਰ ਉਹਨਾਂ ਨੇ ਫਰਿਆਦ ਸੁਣੀ ਹੈ ਔਰ ਅਸੀਂ ਇੱਕ ਸਹੀ ਬੰਦਾ ਚੁਣਨ ਜਾ ਰਹੇ ਹਾਂ ਤੇ ਉਹਦਾ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਕ੍ਰੈਡਿਟ ਮਿਲਣਾ ਕਿ ਜਿਹੜਾ ਵੀ ਚੰਗੇ ਬੰਦੇ ਸੋਚ ਵਾਲੇ ਆ ਉਹ ਸਾਨੂੰ ਅੰਦਰ ਵੜ ਕੇ ਕਹਿੰਦੇ ਵੋਟ ਅਸੀਂ ਕਾਂਗਰਸ ਪਾਰਟੀ ਨੂੰ ਪਾਉਣੀ ਹੈ।
ਜੀ ਬਿਲਕੁਲ ਬਿਲਕੁਲ ਜੀ
ਤੇ ਇਸ ਕਰਕੇ ਲੋਕਾਂ ਨੂੰ ਇਹ ਪੂਰੀ ਉਮੀਦ ਆ ਕਿ ਦੋ ਇੰਜਣ ਬਣ ਗਏ, ਦੋ ਦੇ ਤਿੰਨ ਇੰਜਣ ਬਣ ਗਏ। ਪਹਿਲਾ ਚੰਨੀ ਸਾਹਿਬ ਹੋ ਗਏ ਇੱਥੋਂ ਦੇ ਪਾਰਲੀਮੈਂਟ ਮੈਂਬਰ, ਦੂਜਾ ਬੀਬੀ ਜਿੱਤ ਕੇ ਜਾਊਗੀ, ਤੀਜਾ ਜਿਹੜਾ ਕੌਂਸਲਰ ਉੱਥੇ ਜਿੱਤ ਕੇ ਜਾਣਗੇ ਸਾਰੇ।
ਜੀ ਜੀ।
ਤਾਂ ਕਾਂਗਰਸ ਪਾਰਟੀ ਇੱਥੇ ਪਹਿਲਾਂ ਡਿਵੈਲਪਮੈਂਟ ਕਰਨੀ ਜਿਹਨੇ ਕੰਮ ਹੋਏ ਨੇ ਕਾਂਗਰਸ ਪਾਰਟੀ ਨੇ ਕੀਤਾ, ਹੁਣ ਵੀ ਕਾਂਗਰਸ ਪਾਰਟੀ ਕਰੂਗੀ।
ਤੇ ਸਾਹਿਬ, ਇਹ ਦੱਸ ਸਕਦੇ ਮੁਕਾਬਲਾ ਕਿਸ ਪਾਰਟੀ ਦੇ ਨਾਲ ਲੱਗਦਾ ਤੁਹਾਨੂੰ ਕਿ ਇਹ ਪਾਰਟੀ ਜਿਹੜੀ ਆ?
ਸਾਡਾ ਜੀ ਕਿਸੇ ਦਾ ਮੁਕਾਬਲਾ ਨਹੀਂ, ਜਿਹੜੀਆਂ ਪਾਰਟੀਆਂ ਸਾਰੀਆਂ ਪਹਿਲਾਂ ਦੂਜੇ ਦੇ ਨੰਬਰ 'ਤੇ ਰਹੀਆਂ ਹੋਈਆਂ ਨੇ ਔਰ ਦੂਜਾ ਉਹ ਪਾਰਟੀਆਂ ਦਾ ਜ਼ੋਰ ਉਹਨਾਂ ਦਾ ਰੋਜ਼ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹ ਵੀਡੀਓ ਵਾਇਰਲ ਆਪਣੇ ਭਾਰਾਂ ਆਪਣੇ ਕੋਲ ਖੁਦ ਗਿਰ ਜਾਣਗੀਆਂ।
ਜੀ thank you ਜੀ। ਦਾ ਹੰਸਰਾਜ ਜੋਸਨ ਸਾਹਿਬ, ਹਰਪ੍ਰਤਾਪ ਅਜਨਾਲਾ ਜੀ ਇਸ ਜਗ੍ਹਾ ਦੇ ਉੱਤੇ ਸਾਰੇ ਆਗੂ ਨੇ, ਵੈਦ ਸਾਹਿਬ ਤਾਂ ਬਿਲਕੁਲ ਜਿਹੜੇ ਨੇ ਵੱਡੇ ਆਗੂ ਸਾਰੇ ਤੁਸੀਂ ਲਾਲੀ ਜੀ, ਤਾਂ ਦੇਖ ਲੈ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਰੇ ਸੀਨੀਅਰ ਆਗੂ ਇੱਥੇ। ਅਸੀਂ ਸਾਰਿਆਂ ਨਾਲ ਹੀ ਗੱਲਬਾਤ ਟਿੱਪਣੀ ਸਾਰਿਆਂ ਦੀ ਲਵਾਂਗੇ। ਡੀਸੀ ਸਾਹਿਬ ਵੀ ਸਾਡੇ ਅੰਮ੍ਰਿਤਸਰ ਤੋਂ, ਸੱਚਰ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਰਾਜੂ ਜੀ। ਤਾਂ ਸਭ ਤੋਂ ਪਹਿਲਾਂ ਸਰ ਕੀ ਕਹਿਣਾ ਚਾਹੁੰਦੇ ਜੀ, ਇਲੈਕਸ਼ਨ ਦਾ ਕੀ ਮਾਹੌਲ ਲੱਗ ਰਿਹਾ? ਮੈਂ ਸਾਰੇ ਕੋਈ ਇੱਕ ਸਵਾਲ ਲੈ ਲੂੰਗਾ ਜੀ। ਕੀ ਵੈਸਟ ਹਲਕੇ ਦਾ
ਇਲੈਕਸ਼ਨ ਸਰਗਰਮ ਆ ਜੀ। ਸਾਡੀ ਜਿਹੜੀ ਕੈਂਡੀਡੇਟ ਆ ਬੜੀ ਪੁਰਾਣੀ ਹੈਗੀ ਆ ਵਰਕਰ, ਤੇ ਅਸੀਂ 1997 ਚ ਇਲੈਕਸ਼ਨ ਲੜੀ ਸੀ ਤਾਂ ਬਾਦਲ ਸਰਕਾਰ ਬਣੀ ਸੀ।
ਜੋ ਤੁਹਾਡੀ ਇਲੈਕਸ਼ਨ ਹੋਈ ਹੈ ਜੀ।
ਹਾਂਜੀ।
ਜੀ ਜੀ ਜੀ।
ਤੇ ਸਰੂਪ ਸਿੰਘ ਦੀ ਡੈਥ ਹੋ ਗਈ 1998 ਚ, ਬਾਈ ਇਲੈਕਸ਼ਨ ਲੜੀ ਤੇ ਅਸੀਂ 6 ਵੋਟਾਂ ਜਿੱਤੇ।
ਪੰਜਾਂ ਛੇਆਂ ਵੋਟਾਂ ਜਿੱਤੇ, ਠੀਕ ਹੈ ਜੀ।
ਤੇ ਕੈਪਟਨ ਅਮਰਿੰਦਰ ਸਿੰਘ ਉਸ ਤੋਂ ਬਾਅਦ ਫਿਰ ਚੀਫ ਮਿਨਿਸਟਰ ਬਣੇ ਸੀ। ਤੇ ਅੱਜ ਮੁੜ ਕੇ ਉਹੀ ਇਤਿਹਾਸ ਮੈਨੂੰ ਲੱਗਦਾ ਰਚਿਆ ਜਾਵੇਗਾ, ਕਿਉਂਕਿ ਸਾਡੀ ਸੁਰਿੰਦਰ ਕੌਰ ਜਿਹੜੀ ਬੜੀ ਪੁਰਾਣੀ ਹੈ ਤੇ ਲੋਕੀ ਵੀ ਵੇਖਦੇ ਆ ਵੀ ਕਿਹੜਾ ਕੈਂਡੀਡੇਟ ਕਿੱਦਾਂ ਦਾ।
ਤੁਹਾਨੂੰ ਲੱਗਦਾ ਕਿ ਉਹ ਹੀ ਬਣ ਜਾਏਗੀ ਗੱਲ ਇੱਥੇ ਜੀ?
ਤੇ ਅੱਜ ਅਸੀਂ ਬੜੀ ਆਸ ਨਾਲ ਤੇ ਬੜੀ ਹਿੰਮਤ ਦੇ ਨਾਲ ਸਾਰੇ ਅਸੀਂ ਕਾਂਗਰਸ ਦੇ ਵਰਕਰ ਜਿੰਨੇ ਵੀ ਆ ਪੰਜਾਬ ਦੇ ਆਏ ਆ, ਤੇ ਆਸ ਆ ਸਾਨੂੰ ਵੀ ਅਸੀਂ ਇਹ ਸੀਟ ਜਿੱਤ ਕੇ ਜਾਵਾਂਗੇ।
ਉਹ ਲੱਗਣਗੇ, ਬਿਲਕੁਲ ਜਿੱਤ ਕੇ ਜਾਓਗੇ। ਤਾਂ ਹਰਪ੍ਰਤਾਪ ਅਜਨਾਲਾ ਜੀ, ਬਾਈ ਇਲੈਕਸ਼ਨ ਤੇ ਅਜਨਾਲਾ ਸਾਹਿਬ ਤੁਹਾਡੀ ਵੀ ਹੋਈ ਸੀਗੀ, ਤੁਸੀਂ ਕੀ ਕਹਿਣਾ ਚਾਹੁੰਦੇ? ਪਰ ਉਦੋਂ ਸਰਕਾਰ ਸੀਗੀ, ਪਰ ਮਾਰਜਨ ਕਾਫੀ ਨਿਕਲ ਆਇਆ ਸੀਗਾ ਮਾਝੇ 'ਚ, ਇੱਥੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਮਝਦਾ ਵੀ ਇਸ ਵੇਲੇ ਜੋ ਸਥਿਤੀ ਹੈ, ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਨਜ਼ਰ ਆ ਰਹੀ ਹੈ ਉਹ ਅੰਡਰ ਕਰੰਟ। ਸਰਕਾਰ ਜਿਹੜੀ ਹੈ ਉਹ ਝਾੜੂ ਦੀ ਹੈ, ਉਹ ਪੂਰਾ ਜ਼ੋਰ ਲਾ ਰਹੇ ਨੇ, ਕੋਈ ਚੀਜ਼ ਉਹਨਾਂ ਰਹਿਣ ਨਹੀਂ ਦਿੱਤੀ ਜਿਹੜੀ ਉਹਨਾਂ ਇਸਤੇਮਾਲ ਨਹੀਂ ਕੀਤੀ। ਲੇਕਿਨ ਇੱਕ ਗੱਲ ਦਾ ਲੋਕਾਂ ਨੇ ਵਿਸ਼ਵਾਸ ਸਾਨੂੰ ਦਵਾਇਆ ਸੀ, ਹਰ ਵਾਰਡ 'ਚ ਗਏ ਆ, ਲੋਕਾਂ ਦੇ ਘਰਾਂ 'ਚ ਗਏ ਆ, ਔਰ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਇੱਕ ਗੱਲ ਕਹੀ ਜੀ ਵੋਟ ਅਸੀਂ ਕਾਂਗਰਸ ਨੂੰ ਪਾਉਣੀ ਹੈ। ਔਰ ਮੈਂ ਇੱਕ ਗੱਲ ਦਾ ਦਾਅਵਾ ਕਰਦਾ ਵੀ ਜਿਹੜਾ ਅੰਡਰ ਕਰੰਟ ਹੈ ਉਹ ਕਾਂਗਰਸ ਦੀ ਫੇਵਰ 'ਚ ਹੈ ਔਰ ਅਸੀਂ ਜਿੱਤ ਕੇ ਨਿਕਲਾਂਗੇ ਔਰ ਸ਼ਾਨਦਾਰ ਜਿੱਤ ਜਿਹੜੀ ਹੈ ਬੀਬੀ ਜੀ ਸੁਰਿੰਦਰ ਕੌਰ ਜੀ ਦੀ ਹੋਏਗੀ। ਔਰ ਉਹ ਫੇਰ ਇੱਕ ਵਾਰ ਦੁਬਾਰਾ ਜਿਸ ਤਰ੍ਹਾਂ ਲਾਲੀ ਜੀ 6 ਵੋਟਾਂ ਤੇ ਜਿੱਤੇ ਸਨ, ਇਹ ਮੇਰਾ ਖਿਆਲ ਹੈ ਵੀ ਇਹ ਵੀ ਬਾਈ ਇਲੈਕਸ਼ਨ ਜਿਹੜੀ ਹੈ ਇਤਿਹਾਸ ਕ੍ਰੀਏਟ ਕਰੇਗੀ ਔਰ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ, ਆਉਣ ਵਾਲੀ ਸਰਕਾਰ ਹੈ, ਉਹ ਕਾਂਗਰਸ ਦੀ ਬਣੇਗੀ, ਇਹ ਸਾਨੂੰ ਪੂਰਾ ਹੀ।
ਹਰਪ੍ਰਤਾਪ ਜੀ, ਤੁਸੀਂ 2 ਹਫ਼ਤਿਆਂ ਤੋਂ ਇੱਥੇ ਅਸੀਂ ਦੇਖ ਰਹੇ ਹਾਂ, ਦਿਨ ਰਾਤ ਲੋਕਾਂ 'ਚ ਜਾ ਰਹੇ ਹੋ। ਪਾਰਟੀ ਦੂਸਰੇ ਨੰਬਰ ਤੇ ਜਿਹੜਾ ਮੁਕਾਬਲਾ, ਜੇ ਤੁਸੀਂ ਮੰਨਦੇ ਕਾਂਗਰਸ ਜਿੱਤੂਗੀ, ਦੂਸਰਾ ਮੁਕਾਬਲਾ ਕਿਤੇ ਆਮ ਆਦਮੀ ਪਾਰਟੀ ਜਿਵੇਂ ਹਾਲ ਘਰਾਂ ਦੇ ਵਿੱਚ ਵੜੀ, ਤੁਸੀਂ ਦੇਖ ਸਕਦੇ ਹੋ ਵਜ਼ੀਰ ਉਹਨਾਂ ਦੇ ਹਰ ਗਲੀ 'ਚ ਮਿਲਣਗੇ, ਬੀਜੇਪੀ ਦੇ ਵੀ ਆਗੂ ਲਾ ਰਹੇ ਨੇ ਜ਼ੋਰ, ਮੁਕਾਬਲਾ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਦੇਖੋ, ਮੁਕਾਬਲਾ ਸਹੀ ਮਾਅਨੇ 'ਚ ਹੈਗਾ ਝਾੜੂ ਨਾਲ, ਝਾੜੂ ਨਾਲ ਉਹ ਸਰਕਾਰ ਆ, ਉਹ ਹਰ ਹੱਥ ਕੰਡਾ ਉਹਨਾਂ ਨੇ ਵਰਤਾਇਆ। ਜੇ ਕੋਈ ਕਿਸੇ ਦਾ ਛੋਟਾ ਜਿਹਾ ਕਾਰਖਾਨਾ, ਉਹਦੇ ਉੱਤੇ ਇੰਸਪੈਕਟਰ ਬਿਠਾਤੇ ਨੇ, ਪੁਲਿਸ ਬਿਠਾਤੀ ਹੈ, ਡਰਾਵਾ ਦੇ ਰਹੇ ਨੇ, ਲਾਲਚ ਦੇ ਰਹੇ ਨੇ। ਪਹਿਲੀ ਵਾਰ ਦੇਖਿਆ ਵੀ ਇਹੋ ਜਿਹੀ ਮਾੜੀ ਕੋਈ ਇਲੈਕਸ਼ਨ ਜਿਹੜੀ ਆਈ ਹੈ। ਪਰ ਇੱਕ ਗੱਲ ਦੱਸਦੇ ਆ, ਇਹ ਗੱਲਾਂ ਜਿਹੜੀਆਂ ਨੇ ਲੋਕਾਂ ਨੇ ਫੇਲ ਕਰਨੀਆਂ ਨੇ, ਅੱਗੇ ਵੀ ਇਹਨਾਂ ਨੂੰ ਫੇਲ ਕੀਤਾ। ਜਿੰਨੀ ਵੋਟ ਤੇ ਚੰਨੀ ਸਾਹਿਬ ਜਿੱਤੇ ਨੇ, ਇਹ ਵੀ ਇੱਕ ਇਤਿਹਾਸ ਕ੍ਰੀਏਟ ਕੀਤਾ। ਔਰ ਮੈਂ ਸਮਝਦਾ ਹਾਂ ਵੀ ਜਿਹੜੀ ਇਲੈਕਸ਼ਨ ਹੈ ਸੁਰਿੰਦਰ ਕੌਰ ਜੀ ਦੀ, ਇਹ ਵੀ ਇਤਿਹਾਸ ਬਣੇਗੀ, ਜਿੱਤਾਂਗੇ ਔਰ ਡਟ ਕੇ ਜਿੱਤ ਕੇ ਨਿਕਲਾਂਗੇ।
ਤਾਂ ਬਿਲਕੁਲ ਡਟ ਕੇ ਜਿੱਤਾਂਗੇ ਅਸੀਂ ਸਾਰਿਆਂ ਨਾਲ। ਹੰਸਰਾਜ ਜੋਸਨ ਜੀ ਸਾਬਕਾ ਵਜ਼ੀਰ। ਜੋਸਨ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਾਰੇ ਜਿਹੜੇ ਆਗੂ ਇਕਜੁੱਟਤਾ ਨਾਲ ਹੀ ਇੱਥੇ ਦਿਸਦੇ ਪਏ ਨੇ, ਹੁਣ ਤਾਂ ਦਿਨ 24 ਘੰਟੇ ਰਹਿ ਗਏ ਸਾਰੇ।
ਦੇਖੋ ਜੀ, ਅੱਜ 12 ਦਿਨ ਹੋ ਗਏ ਨੇ ਤਕਰੀਬਨ ਮੈਂ ਇਸ ਇਲਾਕੇ ਦੇ ਵਿੱਚ ਘੁੰਮ ਰਿਹਾ, ਇਸ ਹਲਕੇ ਦੇ ਵਿੱਚ, ਤੇ ਲੋਕ ਜਿਸ ਤਰੀਕੇ ਨਾਲ ਮੇਰੇ ਦੋਸਤਾਂ ਨੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ, ਕਿਉਂਕਿ ਲੋਕ ਜਿਹੜੀ ਅੰਡਰ ਕਰੰਟ ਉਹ ਸਾਰਾ ਇਨ ਫੇਵਰ ਆਫ ਕਾਂਗਰਸ ਹੈ। ਔਰ ਜੋ ਮੈਂ ਮਹਿਸੂਸ ਕਰਨਾ, ਕਿਉਂਕਿ ਲਾਲੀ ਜੀ ਦੇ ਇਲੈਕਸ਼ਨ ਦੇ ਵਿੱਚ ਵੀ ਅਸੀਂ ਇਸ ਇਲਾਕੇ ਦੇ ਵਿੱਚ ਸਾਰਿਆਂ ਨੇ ਦੋਸਤਾਂ ਨੇ ਕੰਮ ਕੀਤਾ ਔਰ ਇਹ ਇੱਕ ਬੜਾ ਵੱਡਾ ਟਰਮੋਲ ਹੋਏਗਾ ਜਿਹੜੀ ਆਮ ਆਦਮੀ ਪਾਰਟੀ ਦੇ ਉਲਟ, ਔਰ ਇੱਥੇ ਇੱਕ ਆਉਣ ਵਾਲੇ ਸਮੇਂ 'ਚ ਇੱਕ ਨਵੀਂ ਸ਼ੁਰੂਆਤ ਹੋਏਗੀ। ਇਹ ਬੀਬੀ ਸੁਰਿੰਦਰ ਕੌਰ ਬੜੇ ਅੱਛੀ ਵੋਟਾਂ ਦੇ ਨਾਲ ਜਿੱਤੇਗੀ ਔਰ ਆਉਣ ਵਾਲਾ ਸਮਾਂ ਜਿਹੜਾ ਕਾਂਗਰਸ ਦਾ ਹੋਏਗਾ, ਕਿਉਂਕਿ ਲੋਕ ਚਾਹੁੰਦੇ ਨੇ, ਲੋਕਾਂ ਨੇ ਦੇਖ ਲਿਆ ਆਮ ਆਦਮੀ ਪਾਰਟੀ ਦਾ ਜੋ ਉਹਨਾਂ ਨੇ ਗੱਪ ਮਾਰ ਕੇ ਜੋ ਸੱਤਾ ਛੀਨੀ ਸੀ, ਅੱਜ ਉਹਨਾਂ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਨੇ ਔਰ ਇਹਦੇ ਇਸ ਇਮਤਿਹਾਨ ਦੇ ਵਿੱਚ ਪਾਸ ਹੋ ਕੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਆਉਣ ਵਾਲੇ ਸਮੇਂ ਜਿਹੜੀ ਬੜੀ ਵੱਡੀ ਤਬਦੀਲੀ ਲੈ ਕੇ ਆਉਣਾ ਚਾਹੁੰਦੇ।
ਸੱਚਰ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਨੇ, ਜ਼ਿਲ੍ਹੇ ਦੀ ਵੀ ਜ਼ਿੰਮੇਵਾਰੀ ਹੈ ਅੰਮ੍ਰਿਤਸਰ ਦੇ, ਤਾਂ ਕੀ ਕਹਿਣਾ ਚਾਹੁੰਦੇ ਸਰ ਤੁਸੀਂ, ਕਿਵੇਂ ਦਾ ਮਾਹੌਲ ਜਿਹੜਾ ਲੱਗ ਰਿਹਾ ਹੈ ਜੀ?
ਅਸੀਂ ਲਗਭਗ 15 ਦਿਨ ਤੋਂ ਇੱਥੇ ਹੀ ਹਾਂ, ਪਰ ਜੋ ਨਜ਼ਰ ਆ ਰਿਹਾ ਕਿ ਕਾਂਗਰਸ ਪਾਰਟੀ ਬੜੀ ਵੱਡੀ ਲੀਡ ਨਾਲ ਇੱਥੇ ਜਿੱਤੇਗੀ। ਤੁਸੀਂ ਹੁਣੇ ਹੀ ਅਜਨਾਲਾ ਸਾਹਿਬ ਨੂੰ ਸਵਾਲ ਕੀਤਾ ਸੀ ਕਿ ਮੁਕਾਬਲਾ ਕਿਹਦੇ ਨਾਲ ਹੈ। ਜੋ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਜਿੱਤੇਗੀ, ਜਿਹੜਾ ਮੁਕਾਬਲਾ ਉਹ ਭਾਜਪਾ ਦਾ ਤੇ ਆਮ ਆਦਮੀ ਪਾਰਟੀ ਦਾ ਆਪਸ ਵਿੱਚ ਦੂਜੇ ਨੰਬਰ ਤੇ ਕਿੰਨੇ ਆਉਣਾ, ਇਸ ਕਰਕੇ ਕਾਂਗਰਸ ਬੜੇ ਵੱਡੇ ਲੀਡ ਨਾਲ ਇੱਥੋਂ ਜਿੱਤਣ ਜਾ ਰਹੀ ਹੈ।
ਤਾਂ ਵੈਸਾ ਡੀਸੀ ਸਾਹਿਬ, ਲੰਬੇ ਸਮੇਂ ਬਾਅਦ ਦਰਸ਼ਨ ਹੋਏ ਤੁਹਾਡੇ, ਕੀ ਕਹਿਣਾ ਚਾਹੁੰਦੇ ਜੇ ਤੁਸੀਂ ਇੱਥੇ ਡਿਊਟੀ ਕਰ ਰਹੇ, ਕੀ ਲੋਕਾਂ ਦਾ ਮਾਹੌਲ ਲੱਗ ਰਿਹਾ?
ਵੇਖੋ, ਗੱਲ ਇਸ ਤਰ੍ਹਾਂ ਵੀ ਦੋ ਤਰ੍ਹਾਂ ਨਾਲ ਲੋਕ ਦੇਖਦੇ ਨੇ। ਇੱਕ ਤਾਂ ਕੈਂਡੀਡੇਟਸ ਦਾ ਆਪਸ ਵਿੱਚ ਹੀ ਮੁਕਾਬਲਾ, ਬੀਬੀ ਸੁਰਿੰਦਰ ਕੌਰ ਦੇ ਨਾਲ ਦੂਜੇ ਦੋਵੇਂ ਜਿਹੜੇ ਕੈਂਡੀਡੇਟ ਨੇ ਉਹਨਾਂ 'ਚ ਇੰਨੀਆਂ ਊਣਤਾਈਆਂ ਨੇ ਕਿ ਉਹਨਾਂ ਦਾ ਕੋਈ ਮੁਕਾਬਲਾ ਹੀ ਨਹੀਂ। ਜੇ ਪਾਰਟੀ ਨੂੰ ਵੇਖੀਏ ਤੇ ਕਾਂਗਰਸ ਪਾਰਟੀ ਨਾਲ ਦੂਜੀਆਂ ਦੋਵਾਂ ਪਾਰਟੀਆਂ ਦਾ, ਭਾਵੇਂ ਉਹਨਾਂ ਦੀ ਸਰਕਾਰ ਆ, ਦੂਜਾ ਉੱਤੇ ਸਰਕਾਰ ਆ, ਪਰ ਜਿਵੇਂ ਅੱਗੇ ਚੰਨੀ ਸਾਹਿਬ ਦੀ ਆਪਾਂ ਜਿੱਤੀ ਹੈ, ਇਸੇ ਤਰ੍ਹਾਂ ਹੀ ਬੀਬੀ ਸੁਰਿੰਦਰ ਕੌਰ ਵੀ ਪਾਰਟੀ ਦੇ ਲੈਵਲ ਤੇ ਵੀ ਜਿੱਤਣਗੇ, ਇੰਡੀਵਿਜੂਅਲ ਲੈਵਲ ਤੇ ਵੀ ਜਿੱਤਣਗੇ। ਔਰ ਅਸੀਂ 12 ਦਿਨਾਂ ਤੋਂ ਇੱਥੇ ਤੁਰੇ ਫਿਰਦੇ ਹਾਂ ਲੋਕਾਂ ਦੇ ਵਿੱਚ, ਲੋਕਾਂ ਦਾ ਇਹ ਮਨ ਹੈ ਅੰਦਰੋਂ ਕਿ ਅਸੀਂ ਕਾਂਗਰਸ ਨੂੰ ਵੋਟ ਪਾਉਣੀ ਆ, ਔਰ ਭਾਵੇਂ ਜ਼ਾਹਰ ਹੋ ਕੇ ਪਾਈਏ ਚਾਹੇ ਅੰਦਰ ਖਾਤੇ ਪਾਈਏ, ਪਰ ਜਿੱਤੂਗੀ ਕਾਂਗਰਸ।
ਵੈਸਾ ਸਾਹਿਬ, ਇੱਕ ਦੱਸਣਾ ਜੀ, ਜਿਹੜੀ ਚੰਨੀ ਸਾਹਿਬ ਨੇ ਇੱਥੇ ਜਿੱਤ ਪ੍ਰਾਪਤ ਕੀਤੀ ਆ ਉਹਦੀ ਕਾਫੀ ਚਰਚਾ ਆ, ਦੁਆਬੇ ਦੇ ਵਿੱਚ ਕੀ ਕਹੋਗੇ ਤੁਸੀਂ ਕਿ ਦੁਆਬੇ ਦੇ ਵਿੱਚ ਜਾਂ ਚੰਨੀ ਸਾਹਿਬ ਦੀ ਜਿੱਤ ਦਾ ਕਿੰਨਾ ਕੁ ਇਸ ਦੇ ਉੱਤੇ ਕਿੰਨਾ ਅਸਰ ਪਊ ਤੇ ਦੁਆਬੇ ਦੀਆਂ ਸੀਟਾਂ ਤੇ ਕਿੰਨਾ ਕੁ ਅਸਰ?
ਪਹਿਲੀ ਗੱਲ ਤਾਂ ਇਹ ਕਿ ਜਿਹੜੀ ਚੰਨੀ ਸਾਹਿਬ ਨੇ ਜਿੱਤ ਪ੍ਰਾਪਤ ਕੀਤੀ ਆ, ਉਹ ਲੋਕਾਂ ਨੇ ਪੂਰੇ ਪਾਰਲੀਮੈਂਟ ਜਲੰਧਰ ਹਲਕੇ ਨੇ ਚੰਨੀ ਸਾਹਿਬ ਦੀ ਛਵੀ ਦੇ ਉੱਤੇ, ਚੰਨੀ ਸਾਹਿਬ ਦੇ 111 ਦਿਨਾਂ ਦੇ ਐਜ਼ ਚੀਫ ਮਿਨਿਸਟਰ ਕੰਮ ਤੇ ਮੋਹਰ ਲਾਈ ਹੈ, ਨੰਬਰ 1। ਨੰਬਰ 2, ਇੱਕ ਮਹੀਨੇ ਬਾਅਦ ਹੀ ਇਹ ਇਲੈਕਸ਼ਨ ਆ ਗਈ ਹੈ ਤੇ ਬੀਬੀ ਸੁਰਿੰਦਰ ਕੌਰ ਦੀ ਜਿਹੜੀ ਛਵੀ ਆ ਬਹੁਤ ਸਾਫ਼ ਸੁਥਰੀ ਹੈ। ਜਿਹੜੇ ਦੂਜੇ 2-3 ਕੈਂਡੀਡੇਟ ਨਾ ਸਾਰੇ ਹੀ ਦਲ ਬਦਲੂ ਨੇ। ਮੈਨੂੰ ਤੁਸੀਂ ਦੇਖੋ ਕਿ ਉਹ ਸਾਰੇ ਹੀ ਦਲ ਬਦਲੂ ਨੇ। ਸੋ ਮੈਂ ਪਿਛਲੇ 12-14 ਦਿਨਾਂ ਤੋਂ ਅਸੀਂ ਇੱਥੇ ਆ, ਸਾਰਿਆਂ ਨੇ, ਸਾਰੇ ਲੋਕਾਂ ਨੇ ਇਹ ਗੱਲ ਕੀਤੀ ਹੈ ਕਿ ਅਸੀਂ ਇਸ ਵਾਰੀ ਦਲ ਬਦਲੂਆਂ ਨੂੰ ਬਿਲਕੁਲ ਵੋਟ ਨਹੀਂ ਪਾਉਣੀ, ਤੇ ਜਿੰਨੇ ਬਾਕੀ ਕੈਂਡੀਡੇਟ ਨੇ ਬੀਬੀ ਸੁਰਿੰਦਰ ਕੌਰ ਤੋਂ ਇਲਾਵਾ ਉਹ ਸਾਰੇ ਹੀ ਦਲ ਬਦਲੂ ਨੇ।
ਦਲ ਬਦਲੂ ਨੇ, ਬਿਲਕੁਲ।
ਸੋ ਇਸ ਕਰਕੇ ਬੀਬੀ ਸੁਰਿੰਦਰ ਕੌਰ ਭਾਰੀ ਬਹੁਮਤ ਨਾਲ ਇੱਥੋਂ ਜਿੱਤਣਗੇ।
ਜਿਹੜੇ ਅਜਨਾਲਾ ਸਾਹਿਬ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਅੱਗੇ, ਸੱਚਰ ਸਾਹਿਬ ਸਾਬਕਾ ਪ੍ਰਧਾਨ ਨੇ, ਤੁਸੀਂ ਦੋ ਵਾਰ ਵਿਧਾਇਕ ਰਹੇ ਨੇ ਹਰਪ੍ਰਤਾਪ ਅਜਨਾਲਾ ਜੀ, ਤੇ ਹੁਣ ਮੌਜੂਦਾ ਜ਼ਿਲ੍ਹਾ ਕਾਂਗਰਸ ਅੰਮ੍ਰਿਤਸਰ ਰੂਰਲ ਦੇ ਦੇਖ ਰਹੇ ਨੇ। ਸਰ, ਬੀਬੀ ਮਹਿਲਾ ਕੈਂਡੀਡੇਟ ਹੈ ਇੱਕ, ਚਾਰ ਵਾਰ ਦੇ ਕੌਂਸਲਰ ਨੇ, ਬੀਇੰਗ ਏ ਵੂਮਨ ਕੀ ਤੁਸੀਂ ਦੇਖਦੇ ਇਸ ਦਾ ਵੀ ਕੋਈ ਅਸਰ? ਕਿਉਂਕਿ ਇਹਦੇ ਵਿੱਚ ਹੁਣ ਇੱਕ 1000 ਰੁਪਏ ਵਾਲਾ ਮਸਲਾ ਉਠਾ ਦਿੱਤਾ ਗਿਆ ਕਿ ਬੀਬੀਆਂ ਨੂੰ 1000 ਰੁਪਏ ਦਾ ਵਾਅਦਾ ਕੀਤਾ ਸੀ। ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ ਕਿ ਇਸ ਦਾ ਕੋਈ ਕਿੰਨਾ ਕੁ ਅਸਰ ਲੋਕਾਂ ਦੇ ਵਿੱਚ ਹੈਗਾ ਜੀ?
ਅਸੀਂ ਹਰ ਘਰ ਗਏ ਆ, ਔਰ ਅਸੀਂ ਸੰਪਰਕ ਕਰਕੇ ਅਸੀਂ ਉਹਨਾਂ ਦੇ ਵਿਚਾਰ ਵੀ ਸੁਣੇ ਨੇ, ਗੱਲਾਂ ਵੀ ਉਹਨਾਂ ਨਾਲ ਕੀਤੀਆਂ ਨੇ। ਯਕੀਨ ਜਾਣਿਓ, 50% ਵੋਟਰ ਇਸ ਵੇਲੇ ਜਿਹੜਾ ਹੈ ਨਾ ਇਸ ਇਲੈਕਸ਼ਨ ਕਨਸਟੀਚੁਐਂਸੀ ਦਾ, ਉਹ ਵੂਮਨ ਹੈ। ਔਰ ਉਹ ਮੈਂ ਸਮਝਦਾ ਵੀ ਉਹ ਇੱਕ ਬਹੁਤ ਵੱਡੀ ਸਿੰਪਥੀ ਹੈ, ਕਿਉਂਕਿ ਪਹਿਲੀ ਵਾਰ ਹਿਸਟਰੀ 'ਚ ਹੋਇਆ ਵੀ ਕਿਸੇ ਨੇ ਮਹਿਲਾ ਨੂੰ ਖੜਾ ਕੀਤਾ। ਔਰ ਇੱਕ ਉਹਨਾਂ ਦੀ ਇਹ ਹੈ ਵੀ ਕੰਟੀਨਿਊਸਲੀ ਲਗਾਤਾਰ ਬਹੁਤ ਤਿੰਨ ਵਾਰਾਂ, ਚਾਰ ਵਾਰਾਂ ਉਹ ਬਣ ਚੁੱਕੇ ਨੇ ਕਾਉਂਸਲਰ, ਵਿਚਰਦੇ ਨੇ। ਲੇਡੀਜ਼ ਖਾਸ ਤੌਰ ਤੇ ਆਪਣੇ ਆਪ ਨੂੰ ਬਹੁਤ ਖੁਸ਼ ਤੇ ਚੰਗਾ ਮਹਿਸੂਸ ਕਰਦੀਆਂ ਨੇ ਜਦੋਂ ਲੇਡੀ ਤੇ ਲੇਡੀ ਟੂ 1 ਟੂ 1 ਹੁੰਦਾ।
ਇਸ ਦਾ ਵੀ ਹਰਪ੍ਰਤਾਪ ਜੀ ਅਸਰ ਹੁੰਦਾ ਹੈ ਕਿ ਇਸ ਦਾ ਵੀ ਵਰਕਰ ਜਿਵੇਂ ਕਹਿੰਦੇ ਨੇ ਕਿ ਵੱਡੇ ਆਗੂ ਅੱਗੇ ਪਤਾ ਹੁੰਦਾ ਕਿ ਇਹ ਐਮਐਲਏ ਬਣਨਾ, ਵਰਕਰ ਨੂੰ ਟਿਕਟ ਦੇਣੀ, ਇਸ ਦਾ ਵੀ ਅਸਰ ਤੁਸੀਂ ਦੇਖ ਸਕਦੇ ਹੋ ਹੈਗਾ। ਬਿਲਕੁਲ
ਇਹ ਇੱਕ ਹਿਸਟਰੀ ਇਹ ਕ੍ਰੀਏਟ ਕੀਤੀ ਹੈ ਕਾਂਗਰਸ ਨੇ। ਮਹਿਲਾ ਨੂੰ ਕਦੀ ਪਾਰਟੀ ਨੇ ਟਿਕਟ ਨਹੀਂ ਸੀ ਦਿੱਤੀ, ਲੇਕਿਨ ਟਿਕਟ ਦੇ ਕੇ ਨਵਾਜਿਆ ਮਹਿਲਾ ਨੂੰ। ਔਰ ਉਹਨਾਂ ਦੇ ਵਿੱਚ ਇਹ ਬੜੀ ਖੁਸ਼ੀ ਦੀ ਲਹਿਰ ਹੈ ਵੀ ਲੇਡੀਜ਼ ਜਿਹੜੀਆਂ ਨੇ, ਔਰਤਾਂ ਨੇ, ਉਹ ਮਹਿਸੂਸ ਕਰ ਰਹੀਆਂ ਵੀ ਸਾਡੀ ਕਿਸੇ ਨੇ ਸੁਣਵਾਈ ਕੀਤੀ ਹੈ। ਔਰ ਮੈਂ ਸਮਝਦਾ ਵੀ ਇਹ ਜਿਹੜੀ ਪਹਿਲ ਕਦਮੀ ਹੈ, ਇਹ ਕਾਂਗਰਸ ਪਾਰਟੀ ਨੇ ਕੀਤੀ ਹੈ, ਇਹ ਬੜੀ ਵੱਡੀ ਗੱਲ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੜੀ ਚੰਗੀ ਪੋਜ਼ਿਟਿਵ ਸੋਚ ਲੈ ਕੇ ਲੋਕ ਤੁਰਨਗੇ, ਲੇਡੀਜ਼ ਖਾਸ ਤੌਰ ਤੇ ਪਾਰਟਿਸਿਪੇਟ ਕਰਕੇ ਜਿਤਾਉਣ।
thank you ਜੀ। ਤਾਂ ਹਰਪ੍ਰਤਾਪ ਅਜਨਾਲਾ ਜੀ ਸਾਬਕਾ ਵਿਧਾਇਕ ਨੇ, ਜ਼ਿਲ੍ਹਾ ਕਾਂਗਰਸ ਕਮੇਟੀ ਅੰਮ੍ਰਿਤਸਰ ਦੇ ਮੌਜੂਦਾ ਪ੍ਰੈਜ਼ੀਡੈਂਟ ਨੇ, ਔਰ ਸਾਰੀ ਟੀਮ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ। ਡੀਸੀ ਸਾਹਿਬ ਜਿਹੜੇ ਵੈਦ ਸਾਹਿਬ, ਤਾਂ ਸਾਰਿਆਂ ਨਾਲ ਹੀ ਅਸੀਂ ਗੱਲਬਾਤ ਕੀਤੀ। ਡਾਕਟਰ ਰਾਜਕੁਮਾਰ ਵੇਰਕਾ ਸਾਹਿਬ ਜਿਹੜੇ ਨੇ ਸਾਡੇ ਸਾਥੀਆਂ ਨਾਲ ਗੱਲਬਾਤ ਕਰ ਰਹੇ ਨੇ। ਤਾਂ Raja Warring ਸਾਹਿਬ ਇੱਥੇ ਆਉਣਗੇ ਤੇ ਉਹਨਾਂ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ ਅੱਜ ਰੋਡ ਸ਼ੋਅ ਕੱਢਿਆ ਜਾਣਾ ਹੈ। ਤਾਂ ਕਰੀਬ 24 ਘੰਟੇ ਰਹਿ ਗਏ ਨੇ, ਅਗਲੇ 24 ਘੰਟਿਆਂ ਦੇ ਵਿੱਚ ਜਿਹੜਾ ਖਤਮ ਹੋ ਜਾਏਗਾ ਚੋਣ ਪ੍ਰਚਾਰ। ਤਾਂ ਤਮਾਮ ਆਗੂ ਸਾਹਿਬਾਨ ਇਸ ਜਗ੍ਹਾ ਦੇ ਉੱਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਕਾਫੀ ਅਸੀਂ ਆਗੂਆਂ ਦੇ ਨਾਲ ਗੱਲਬਾਤ ਕੀਤੀ। ਅੰਮ੍ਰਿਤਸਰ ਦੇ ਆਗੂ ਵੀ ਜਿਹੜੇ ਨੇ ਜੁਗਲ ਕਿਸ਼ੋਰ ਜੀ, ਉਹ ਵੀ ਇੱਥੇ ਮੌਜੂਦ ਨੇ। ਤਾਂ ਬੈਂਸ ਸਾਹਿਬ ਵੀ ਇੱਥੇ ਆਏ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਤਾਂ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਆਗੂ ਜਿਹੜੇ ਅੱਜ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ। ਕੈਮਰਾ ਪਰਸਨ ਮੁਕੇਸ਼ ਬਾਬੂ ਦੇ ਨਾਲ ਗਗਨਦੀਪ ਸ਼ਰਮਾ, dainiksavera TV, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।